ਦੇ ਵਿੱਚ ਲੰਗਰ ਦੀ ਸੇਵਾ ਕਰਦੇ ਆ, ਸਾਰਾ ਦਿਨ ਲੰਗਰ ਦੇ ਵਿੱਚ ਲੰਗਰ ਦੀ ਸੇਵਾ ਕਰਦੇ ਆ। ਇਹ ਲੋਕ ਇੱਥੇ ਹੀ ਲੰਗਰ ਪ੍ਰਸ਼ਾਦਾ ਛਕਦੇ ਆ ਤੇ ਆ ਸਾਡੇ ਘਰੇ ਮਿਸਿਸ ਬਾਜ਼ਾਰ ਵਿੱਚ ਗਈ ਸੀ, ਇੱਥੇ ਲੰਗਰ ਪ੍ਰਸ਼ਾਦਾ ਤੇ ਲੱਗੀ ਅਲਮਾਰੀ ਦੇ ਵਿੱਚ ਚਾਬੀਆਂ ਸਾਰੀਆਂ ਤੇ ਵਿੱਚੋਂ ਸਾਰਾ ਸੋਨਾ ਸਾਰਾ ਰੁਪਈਏ ਤੇ ਪੈਸਾ ਪੂਸਾ ਸਾਰਾ ਇਹ ਜਿਹੜੇ ਕੱਢ ਕੇ ਤੇ ਲੈ ਗਿਆ ਜੀ। ਦੱਸੋ, ਇਹਨੂੰ ਸੰਗ ਨਹੀਂ ਆਈ, ਸ਼ਰਮ ਨਹੀਂ ਆਈ, ਇੱਥੇ ਲੋਕ ਉੱਪਰ ਜਿਹੜੇ ਆ ਸੋਨਾ ਜਿਹੜੇ ਤੋਂ ਆਪੇ ਪਤਾ ਨਹੀਂ ਹੈ ਕਿੱਥੇ ਕਿੱਥੇ ਇਹਨੇ ਦਿੱਤਾ ਤੇ ਇੰਨਾ ਕੁ ਮੌਕੇ ਤੇ ਤਾਂ ਇਹਦੇ ਤੋਂ ਫੜਿਆ ਹੈਗਾ।
ਹੋਰ ਹੋਰ ਕੀ ਕੋਈ ਸਮਾਨ ਬਾਬਾ ਜੀ ਕੱਢਿਆ ਇਹਦੇ? ਤੁਸੀਂ ਦੱਸ ਰਹੇ ਜੀ ਪਹਿਲਾਂ ਵੀ ਕੋਈ ਚੋਰੀ ਇਹਦੀ?
ਪਹਿਲਾਂ ਸਾਡੇ ਦੋ ਤਿੰਨ ਗੋਲਕਾਂ ਮੇਰੀਆਂ ਉੱਪਰੋਂ ਲੈ ਗਿਆ, ਭਰੀਆਂ ਗੋਲਕਾਂ ਚੱਕ ਕੇ ਲੈ ਕੇ ਗਿਆ।
ਮੈਂ ਨਹੀਂ ਚੱਕੀਆਂ, ਪਰ ਮੈਨੂੰ ਪਤਾ, ਮੈਂ ਪਹਿਲੀ ਵਾਰੀ ਆਇਆ ਸੀਗਾ ਜੀ।
ਕਿੰਨੇ ਵਾਰੀ ਸਾਡੇ ਸਾਈਕਲ ਇੱਥੋਂ ਲੈ ਜਾਂਦੇ ਚੱਕ ਕੇ, ਕਿੰਨੇ ਵਾਰੀ ਸਾਡਾ ਨੁਕਸਾਨ।
ਅੱਗੇ ਅੱਗੇ ਤੋਂ ਮੈਂ
ਇਹ ਲੋਕਾਂ ਨੂੰ ਜਮਾਂ ਨਹੀਂ ਸੰਗ ਆ ਰਹੀ।
ਮੋਟਰਸਾਈਕਲ ਵੀ ਚੱਕੇ ਜਾਂਦੇ ਇੱਥੋਂ ਹਸਪਤਾਲ ਚੋਂ।
ਮੋਟਰਸਾਈਕਲ ਵੀ ਸਾਡੇ ਇੱਥੇ ਅੰਦਰੋਂ ਚੱਕੇ ਜਾਂਦੇ, ਸਕੂਟਰੀਆਂ ਚੱਕੇ ਜਾਂਦੇ। ਕੱਲ ਪਰਸੋਂ ਇਹ ਸਾਹਮਣੇ ਘਰ ਦੇ ਵਿੱਚੋਂ ਸਾਈਕਲ ਲੈ ਗਿਆ, ਦੀਪੇ ਦਾ ਸਾਈਕਲ ਲੈ ਗਿਆ ਸੀ ਤੂੰ ਚੱਕ ਕੇ ਕੱਲ ਪਰਸੋਂ ਸਾਹਮਣੇ ਘਰ ਵਾਲਿਆਂ ਦਾ।
ਨਹੀਂ। ਨਹੀਂ।
ਝੂਠ ਨਾ ਬੋਲ, ਉਹ ਤੈਨੂੰ ਰਾਹ ਦੇ ਵਿੱਚ ਆ ਤੇਰੇ ਸਾਹਮਣੇ ਤੇ ਕਈ ਉਹਨਾਂ ਨੇ ਅਸੀਂ ਫੜਿਆ ਬਾਬਾ ਜੀ ਨੂੰ।
ਨਹੀਂ। ਹਾਂ, ਉਹਦਾ ਸਾਈਕਲ ਜ਼ਰੂਰ ਲੈ ਕੇ ਗਿਆ ਸੀ।
ਹੈ ਆ ਇਹ ਜਿਹੀਆਂ ਚੋਰੀਆਂ ਕਰਦੇ ਆ ਜੀ। ਤੇ ਸਰ ਮੇਰੀ ਬੇਨਤੀ ਹੈ ਸੋ ਪ੍ਰਸ਼ਾਸਨ ਨੂੰ, ਪੁਲਿਸ ਮਹਿਕਮੇ ਨੂੰ ਵੀ ਇਹਨਾਂ ਬੰਦਿਆਂ ਦੇ ਉੱਤੇ ਨਕਲ ਪਾਈ ਜਾਵੇ।
ਸਾਈਕਲ ਲੈ ਗਿਆ।
ਇਹ ਲੋਕ ਆ ਜਿਹੜੇ ਆ ਘਰਾਂ ਦੇ ਵਿੱਚ ਫਰਕ ਪਵਾਉਂਦੇ। ਜੇ ਅੱਜ ਇਹ ਨਾ ਫੜਿਆ ਜਾਂਦਾ, ਜੇ ਜਿਹੜੀ ਚੀਜ਼ ਇਹ ਲੈ ਕੇ ਸੋਨੇ ਦੀ ਮੇਰੀ ਘਰ ਦੀ ਲੈ ਕੇ ਚੋਰ ਭੱਜ ਚੱਲਿਆ, ਇਹਨੇ ਸਾਡੇ ਘਰ 'ਚ ਹੀ ਕਲੇਸ਼ ਪਵਾ ਦੇਣਾ ਸੀ। ਅਸੀਂ ਬੱਚਿਆਂ ਤੇ ਸ਼ੱਕ ਕਰਨਾ ਸੀ ਵੀ ਕਿਤੇ ਬੱਚੇ ਲੈ ਗਏ ਹੋਣੇ ਤੇ ਲੈ ਆ ਉੱਪਰ ਚੜ੍ਹਿਆ ਦੇਖੋ ਪੌੜੀਆਂ ਤੇ, ਐ ਘਰੇ ਬੱਚੇ ਹੈ ਨਹੀਂ, ਜਾ ਕੇ ਇਹਨੇ ਤਾਲਾ ਤੋੜਿਆ। ਇਹਨੂੰ ਸੰਗ ਨਹੀਂ ਆ ਰਹੀ, ਸ਼ਰਮ ਨਹੀਂ ਆ ਰਹੀ ਵੀ ਅਸੀਂ ਇੱਥੇ ਹੀ ਪ੍ਰਸ਼ਾਦਾ ਛਕਦੇ ਤੇ ਇੱਥੇ ਹੀ ਆਹ ਕੰਮ ਕਰ ਰਹੇ। ਹੁਣ ਇਹਨੂੰ ਜਿਹੜਾ ਹੈਗਾ ਅਸੀਂ ਪੁਲਿਸ ਦੇ ਹਵਾਲੇ ਕਰਨ ਲੱਗੇ ਹੈਗੇ ਆ ਤੇ ਪੁਲਿਸ ਇਹਨੂੰ ਬਣਦੀ ਜਿਹੜੀ ਹੈ ਸਜ਼ਾ ਇਹਨੂੰ ਦੇਵੇ।
ਠੀਕ ਹੈ।
ਬਣ ਗਈਆਂ ਵੀਡੀਓ ਸਾਰੀ ਬਣੀਆਂ ਪਈਆਂ। ਤੈਨੂੰ ਸੰਗ ਨਹੀਂ ਆਈ ਕੰਜਰ ਦੇ, ਤੂੰ ਇੱਥੇ ਲੰਗਰ ਛਕ ਕੇ ਗਿਆ, ਮੇਰੇ ਬੇਟੇ ਨੇ ਤੈਨੂੰ ਲੰਗਰ ਛਕਾਇਆ ਤੇ ਤੂੰ ਇੱਥੇ ਚੋਰੀ ਕਰ ਰਿਹਾ ਹੈ, ਸੰਗ ਨਹੀਂ ਆ ਰਹੀ ਤੈਨੂੰ?
ਇੱਥੋਂ ਦੱਸ ਕਿੰਨੇ ਜਣੇ ਢਿੱਡ ਭਰ ਕੇ ਸਾਰਾ ਹਸਪੀਟਲ ਚੱਲਦਾ
ਆ ਵੇਖ ਲਓ, ਸਾਰਾ ਦਿਨ ਅਸੀਂ ਲੰਗਰ ਦੀ ਸੇਵਾ ਕਰਦੇ ਹਾਂ ਇੱਥੇ ਤੇ ਇਹੋ ਜਿਹੇ ਲੋਕ ਆਉਂਦੇ ਆ ਤੇ ਸਾਡੇ ਘਰੇ ਉੱਪਰ ਚੜ੍ਹ ਕੇ ਜਾ ਕੇ ਤੇ ਸੋਨਾ ਸਾਨਾ ਪੈਸਾ ਪੂਸਾ ਲੈ ਜਾਂਦਾ ਕੱਢ ਕੇ
ਕੀ ਹੋ ਗਿਆ ਮਹਾਰਾਜ?
ਸਾਰਾ ਕੁਝ ਅਲਮਾਰੀ 'ਚ ਹੱਥ ਮਾਰ ਲਿਆ। ਇਹਦੀ ਵੀਡੀਓ ਬਣਾਓ ਬਾਈ ਜੀ,
ਸਾਰੀ ਅਲਮਾਰੀ ਚੋਂ।
ਪਾਉਂਦਾ ਪਾਈ ਨਾਲੇ ਇੱਥੇ ਹੀ ਰੋਟੀ ਖਾਂਦੇ, ਨਾਲੇ ਇੱਥੇ ਹੀ ਚੋਰੀ ਕਰੀ ਜਾਂਦੇ ਆ।
ਬਣਾ
ਇੱਥੇ ਪਾ, ਇੱਥੇ ਪਾ, ਇੱਥੇ ਪਾ, ਇੱਥੇ ਪਾ।
ਇਹਦੀ ਵੀਡੀਓ ਬਣਾਓ।
ਇਹ ਤਾਂ ਬਾਬਾ ਬੱਚੇ ਨੇ ਦੇਖ ਲਿਆ, ਫੜ ਲਿਆ ਇਹਨੂੰ ਤੇ ਇਹਦੇ ਕੋਲੋਂ ਬਰਾਮਦ ਕਰ ਲਿਆ।
ਮਿਲ ਗਿਆ ਜੀ? ਹਾਂ ਹਾਂ, ਮਿਲ ਗਿਆ। ਮੈਂ ਉੱਥੇ ਖੜਾ ਸੀ, ਮੈਂ ਵੇਖ ਲਿਆ, ਮੈਂ ਇੱਥੇ ਹੀ ਲੰਗਰ ਤੇ ਕੱਛਾਂ ਦੇ ਕਰੀ ਜਾਂਦਾ। ਗੱਡੀ ਮੰਗਾ ਲਓ। ਬਾਬਾ ਛਡਾ ਦੋ।